ਸੋ ਦੋਸਤੋ, ਇਹ ਤਸਵੀਰਾਂ ਤੁਹਾਨੂੰ ਮੈਂ ਤਿਬੜੀ ਦੀਆਂ ਦੱਸ ਰਿਹਾ, ਜਿੱਥੇ ਤਿਬੜੀ ਰੈਸਟ ਹਾਊਸ ਦੇ ਕੋਲ ਇੱਕ ਸੂਆ ਗੁਜ਼ਰਦਾ ਆ, ਜਿੱਥੇ ਸੂਏ ਦੇ ਕੋਲ ਜਦੋਂ ਨਵਾਂ ਨਿਰਮਾਣ ਕੀਤਾ ਗਿਆ ਸੀ ਤਾਂ ਉਸ ਦੇ ਵੱਲੋਂ ਜਿਹੜਾ ਸੀਗਾ ਸਫਾਈ ਕਰਨ ਦੇ ਲਈ ਇਹ ਦਰਖਤ ਵਿੱਚ ਆਉਂਦਾ ਸੀ ਤੇ ਇਸ ਨੂੰ ਸਾਈਡ ਦੇ ਉੱਤੇ ਕੱਟ ਕੇ ਰੱਖਿਆ ਗਿਆ ਸੀ, ਪਰ ਇਹ ਦਿਨੋਂ ਪਰ ਦਿਨ ਜਿਹੜਾ ਆ ਘਟਦਾ ਜਾ ਰਿਹਾ ਆ। ਤਾਂ ਮੈਂ ਸੰਬੰਧਿਤ ਮਹਿਕਮੇ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹ ਤਸਵੀਰਾਂ ਤੁਸੀਂ ਵੀ ਦੇਖ ਲਓ, ਮੁੜ ਕਹਿਣਾ ਹੈ ਕਿ ਇੱਥੇ ਹੈ ਹੀ ਨਹੀਂ ਸੀਗਾ ਦਰਖਤ ਇਹ ਵਾਲਾ, ਤੇ ਇਹ ਦਰਖਤ ਜਿਹੜਾ ਸੀਗਾ ਹੁਣ ਕੱਟਦਾ ਜਾ ਰਿਹਾ ਹੈ ਤੇ ਇਹ ਲੋਕਾਂ ਦੇ ਵੱਲੋਂ ਇਹਦੇ ਮੋਛੇ ਪਾ ਕੇ ਤੇ ਮੋਢਿਆਂ ਤੇ ਚੁੱਕ ਕੇ ਜਿਹੜਾ ਆ ਆਪ ਆਪਣੇ ਘਰਾਂ ਨੂੰ ਲਿਜਾਇਆ ਜਾਵੇਗਾ। ਤੇ ਉਸ ਤੋਂ ਪਹਿਲਾਂ ਲਿਜਾਇਆ ਜਾਵੇ ਤਾਂ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨੂੰ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਤਾਂ ਕਿ ਜੋ ਮੁੜ ਇਸ ਦੇ ਵੱਲ ਕੋਈ ਧਿਆਨ ਨਾ ਦੇਵੇ। ਤੇ ਇਹ ਸੂਏ ਦੇ ਕਿਨਾਰੇ ਪਿਆ ਹੋਇਆ ਹੈ ਤੇ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਆ ਤਿਬੜੀ ਤੋਂ ਆਉਂਦਿਆਂ ਹੋਇਆਂ ਪੁਲ ਦੇ ਗੁਜ਼ਰਦਿਆਂ ਨਾਲ ਨਾਲ ਸੂਆ ਵਗਦਾ ਜੀ, ਉਸ ਤੋਂ ਥੋੜ੍ਹਾ ਹੀ ਅੱਗੇ ਆ ਕੇ ਦੇਖੋਗੇ ਤਾਂ ਇੱਕ ਸੱਜੇ ਬੰਨੇ ਇਹ ਪੇੜ ਜਿਹੜਾ ਆ ਕੱਟਿਆ ਹੋਇਆ ਪੁਰਾਣਾ ਤੁਹਾਨੂੰ ਦਿਖੇਗਾ ਤੇ ਇਸ ਨੂੰ ਜਿਹੜੇ ਨੇ ਲੋਕ ਕੱਟਦੇ ਜਾ ਰਹੇ ਆ। ਦੇਖ ਲਓ ਤੁਸੀਂ, ਤਸਵੀਰਾਂ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ। ਤੇ ਜਦੋਂ ਇਹ ਪੂਰਾ ਕੱਟ ਜਾਣਾ ਤੇ ਇਹਨਾਂ ਨੂੰ ਲੋਕਾਂ ਨੇ ਆਪ ਆਪਣੇ ਘਰਾਂ ਨੂੰ ਲੈ ਜਾਣਾ ਵਾ। ਤੇ ਸੰਬੰਧਿਤ ਮਹਿਕਮੇ ਨੂੰ ਬੇਨਤੀ ਆ ਕਿ ਇਸ ਨੂੰ ਜਿਹੜਾ ਆ ਤੁਰੰਤ ਚੁੱਕ ਕੇ ਤੇ ਜਿਹੜਾ ਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਵੇ। ਧੰਨਵਾਦ।